ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਗੱਲ ਕਰਦੇ ਹਾਂ ਆਪਾਂ ਮਸ਼ੀਨਰੀ ਦੀ, ਹਨਾ, ਕਿ ਵੀ ਮਸ਼ੀਨਰੀ ਲੈਣੀ ਕਿੰਨੀ ਕੁ ਔਖੀ ਸੀ ਅੱਜ ਤੋਂ ਘੱਟੋ ਘੱਟ 15-16 ਸਾਲ ਪਹਿਲਾਂ, ਹਨਾ। ਤੇ ਜਦੋਂ ਆਪਾਂ ਕੰਬਾਈਨ ਲਈ ਆ 2006 ਦੇ ਵਿੱਚ, 2005-6 ਦੇ ਵਿੱਚ, ਉਦੋਂ ਉਹ ਤੇ ਲੋਨ ਨਹੀਂ ਸੀ ਹੁੰਦਾ। ਬੜੇ ਔਖੇ ਪੈਸੇ ਇਕੱਠੇ ਕਰਕੇ ਕੰਬਾਈਨ ਲਈ ਸੀ, ਹਨਾ। 10,44,000 ਰੁਪਏ ਦੀ ਆਈ ਸੀ ਕੰਬਾਈਨ, ਤੇ 10 ਲੱਖ 44 ਦਾ 44,000 ਰੁਪਈਆ ਸਵਰਾਜ ਵਾਲਿਆਂ ਦੇ ਖਾਤੇ 'ਚ ਜਮ੍ਹਾਂ ਕਰਿਆ, ਤਾਂ ਜਾ ਕੇ ਨੰਬਰ ਲੱਗਿਆ ਸੀ। ਫਿਰ ਜਿੰਨੇ ਦਿਨ ਉਹ ਪੈਸੇ ਵਰਤਦੇ ਹੁੰਦੇ ਸੀ, ਉਨੇ ਦਿਨ ਦਾ ਉਹ ਵਿਆਜ ਦਿੰਦੇ ਹੁੰਦੇ ਸੀ ਆਪਾਂ ਨੂੰ। ਜਿੰਨੇ ਦਿਨ ਆਪਾਂ ਪੈਸੇ ਯੂਜ਼ ਕਰਨੇ ਨਾ ਬੈਂਕ, ਜਿੰਨੇ ਦਿਨਾਂ ਬਾਅਦ ਆਪਾਂ ਨੂੰ ਉਹ ਕੰਬਾਈਨ ਦਿੰਦੇ ਸੀ, ਉਨੇ ਦਿਨ ਦਾ ਵਿਆਜ ਉਹ ਜ਼ਰੂਰ ਦਿੰਦੇ ਸੀ ਸਵਰਾਜ ਕੰਪਨੀ। ਇਹ ਉਹਨਾਂ ਦੀ ਸੀਗੀ, ਕਿਉਂਕਿ ਉਦੋਂ ਸਰਕਾਰੀ ਕੰਪਨੀ ਸੀਗੀ ਤੇ ਉਦੋਂ ਇਹ ਉਹਨਾਂ ਦੀ ਪਾਲਿਸੀ ਸੀਗੀ ਵੀ ਇੱਕ ਵੀ ਰੁਪਈਆ ਘੱਟ ਤੇ ਤੁਹਾਡਾ ਨੰਬਰ ਨਹੀਂ ਸੀ ਲੱਗਦਾ, ਸਾਰੇ ਰੁਪਈਏ ਪਹਿਲਾਂ ਜਮ੍ਹਾਂ ਕਰਾਓ ਤਾਂ ਤੁਹਾਡਾ ਨੰਬਰ ਲੱਗਦਾ। ਤੇ ਗੱਲ ਕਰਦੇ ਆਂ ਕਿ ਜਿਵੇਂ ਹੁਣ ਉਸ ਤੋਂ ਬਾਅਦ ਚਲੋ ਬੈਂਕਾਂ ਆਈਆਂ ਇਹ ਕੰਮ ਦੇ ਵਿੱਚ, ਹਨਾ, ਕਿ ਲੋਨ ਮਿਲਣ ਲੱਗੇ, ਤਾਂ ਜਾ ਕੇ ਮਸ਼ੀਨਰੀਆਂ ਲੋਕਾਂ ਕੋਲੇ, ਸਾਰਿਆਂ ਕੋਲੇ, ਸਾਰੇ ਆਪਣੇ ਕਿਸਾਨ ਵੀ ਲਾ ਲਓ, ਕਿਰਾਏ ਦਾ ਕੰਮ ਕਰਦੇ ਆ ਉਹ ਵੀ ਲਾ ਲਓ, ਜੋ ਵੀ ਹੈਗਾ ਵਾ, ਹਨਾ, ਕਿ ਉਸ ਤੋਂ ਬਾਅਦ ਹੀ ਜਾ ਕੇ ਇਹ ਮਸ਼ੀਨਰੀ ਮਿਲਣ ਲੱਗੀ ਆ। ਨਹੀਂ ਤਾਂ ਜੇ ਕਿਤੇ ਲੋਨ ਨਾ ਮਿਲਦਾ ਹੁੰਦਾ, ਮੈਂ ਕਹਿੰਦਾ ਹੀ ਨਹੀਂ ਵੀ ਪੰਜਾਬ ਜਾਂ ਪੂਰੇ ਇੰਡੀਆ ਦੇ ਵਿੱਚ ਇੰਨੀ ਮਸ਼ੀਨਰੀ ਵਿਕ ਸਕਦੀ ਸੀਗੀ। ਜਿਵੇਂ ਹੁਣ ਅੱਜ ਕੱਲ੍ਹ ਹਰ ਇੱਕ ਵੀਰਾਂ ਦੇ ਘਰ ਭਰੇ ਹੋਏ ਆ ਮਸ਼ੀਨਰੀ ਨਾਲ, ਹਨਾ। ਤੇ ਬੈਂਕਾਂ ਨੇ ਸਪੋਰਟ ਬਹੁਤ ਕਰੀ ਆ, ਕਿਉਂਕਿ ਜਿਹੜਾ ਯਾਰ ਥੋੜ੍ਹੀ ਜ਼ਮੀਨ ਦਾ ਮਾਲਕ ਆ, ਅੱਜ ਕੱਲ੍ਹ ਉਹ ਵੀ ਵੀਰ ਲੋਨ ਤੇ ਟਰੈਕਟਰ ਲੈ ਕੇ ਆਪਦੀ ਕਮਾਈ ਕਰਦਾ, ਹਨਾ, ਚਾਹੇ ਕਿਰਾਇਆ ਲਾਉਂਦਾ, ਚਾਹੇ ਕੁਝ ਵੀ ਕਰਦਾ, ਵਧੀਆ ਆਪਦੇ ਘਰ ਦਾ ਢਿੱਡ ਪਾਲਦਾ ਤੇ ਆਪਦਾ ਕੰਮ ਕਰਦਾ, ਹਨਾ। ਤੇ ਨਾਲੇ ਆਪਦੇ ਬਾਈ ਸ਼ੌਂਕ ਵੀ ਪੂਰੇ ਕਰੀ ਜਾਂਦੇ ਆ ਜਿਹੜੇ ਵੀਰਾਂ ਨੇ ਮਸ਼ੀਨਰੀਆਂ ਲਈਆਂ, ਕੰਬਾਈਨਾਂ ਲਈਆਂ। ਮੈਂ ਨਹੀਂ ਕਹਿੰਦਾ ਕੋਈ ਵੀ ਚੀਜ਼ ਮਾੜੀ ਆ ਲੈਣੀ, ਸਾਰੀਆਂ ਚੀਜ਼ਾਂ ਵਧੀਆ ਯਾਰ, ਆਪਾਂ ਢਿੱਡ ਭਰਨਾ ਜਿਹੜੀ ਚੀਜ਼ ਨਾਲ ਵੀ ਆਪਣਾ ਕੰਮ ਚੱਲਦਾ ਚਲਾਉਣਾ ਚਾਹੀਦਾ। ਤੇ ਇਹਦੇ ਵਿੱਚ ਆਪਾਂ ਨੂੰ ਦੇਖੋ ਧੰਨਵਾਦ ਬੈਂਕਾਂ ਦਾ ਕਰਨਾ ਵੀ ਚਾਹੀਦਾ ਤੇ ਹਨਾ, ਕਿ ਜਿਹੜੀਆਂ ਬੈਂਕਾਂ ਨੇ ਇਹ ਸਹੂਲਤਾਂ ਦੇਣ ਲੱਗੀਆਂ ਵੀ ਬਹੁਤ ਸਹੂਲਤ ਮਿਲਣ ਲੱਗੀ ਆ, ਨਹੀਂ ਤਾਂ ਬਹੁਤ ਮੁਸ਼ਕਲ ਸੀਗਾ ਕਿ ਮਸ਼ੀਨਰੀ ਲੈਣੀ ਕਿੱਥੋਂ। ਹੁਣ ਮੇਰੀ ਗੱਲ ਸੁਣੋ, ਜਿਵੇਂ ਹੁਣ 10 ਤੋਂ 15 ਲੱਖ ਰੁਪਏ ਦਾ ਟਰੈਕਟਰ ਕਿਹੜੇ ਵੀਰ ਨੇ ਲੈਣਾ ਸੀ ਯਾਰ? ਕਿਸੇ ਨੇ ਨਹੀਂ ਸੀ ਲੈਣਾ। ਮੈਂ ਹਕੀਕਤ ਗੱਲ ਦੱਸਦਾ, 15 ਲੱਖ ਰੁਪਈਆ ਆਮ ਜ਼ਿਮੀਂਦਾਰ ਕੋਲੇ ਇਕੱਠਾ ਹੀ ਨਹੀਂ ਹੁੰਦਾ ਵੀ ਇਕੱਠਾ ਕੈਸ਼ ਕਰਕੇ ਪੈਸੇ ਕੋਈ ਵੀ ਜ਼ਿਮੀਂਦਾਰ ਵੀਰ ਲੈ ਲਵੇ ਟਰੈਕਟਰ, ਨਹੀਂ ਲੈ ਹੁੰਦਾ, ਹਨਾ। ਤੇ ਇਹ ਲੈਣਾ ਤਾਂ ਉਦੋਂ ਹੀ ਪੈਂਦਾ ਵਾ ਵੀ ਜਦੋਂ ਆਪਾਂ ਨੂੰ ਲੋਨ ਮਿਲਣ ਲੱਗਿਆ ਸਹੂਲਤਾਂ, ਉਦੋਂ ਤੋਂ ਵਧੀਆ ਹੋਣ ਲੱਗਿਆ ਕਿ ਠੀਕ ਆ ਵੀ ਆਪਾਂ 5 ਲੱਖ ਰੁਪਏ, 2 ਲੱਖ ਦਿੱਤਾ, 3 ਲੱਖ ਦਿੱਤਾ, ਆਪਣੀ ਗੁੱਡਵਿਲ ਤੇ ਟਰੈਕਟਰ ਆਪਾਂ ਨੂੰ ਮਿਲ ਗਿਆ, ਹਨਾ। ਉਹ ਚੀਜ਼ਾਂ ਦੇ ਵਿੱਚ ਵਾਧੇ ਹੋਏ ਆ ਤੇ ਆਪਾਂ ਉਸ ਤੋਂ ਬਾਅਦ ਟਰੈਕਟਰਾਂ ਤੋਂ ਕਮਾਈ ਕਰਦੇ ਆ, ਸਾਰਾ ਕੁਝ ਕਰਦੇ ਆ, ਹਨਾ। ਹੁਣ ਕੰਬਾਈਨਾਂ ਦਾ ਲਾ ਲਓ ਬਾਈ, ਕੰਬਾਈਨਾਂ ਹੁਣ ਮੇਰੇ ਕੋਲੇ ਦੋ ਆ, ਹਨਾ। ਚਲੋ ਮੈਂ ਹੁਣ ਉਦੋਂ ਤਾਂ ਸਵਰਾਜ ਮਸ਼ੀਨ ਤੇ ਲੋਨ ਹੋਇਆ ਨਹੀਂ ਸੀ, ਉਦੋਂ ਤਾਂ ਆਪਾਂ ਕੈਸ਼ ਹੀ ਲਈ ਸੀ ਵੀ ਆੜ੍ਹਤੀਆਂ ਤੋਂ ਫੜ ਕੇ ਜਮ੍ਹਾਂ ਕਰਵਾਏ ਸੀਗੇ। ਉਦੋਂ ਆਪਣੀਆਂ ਬੈਂਕਾਂ ਆੜ੍ਹਤੀਆਂ ਹੁੰਦੀਆਂ ਸੀ, ਬਟ ਆੜ੍ਹਤੀਆਂ ਦੇ ਨਾਲੋਂ ਇਹ ਚੀਜ਼ਾਂ ਜ਼ਿਆਦੇ ਹੋ ਗਈਆਂ ਆਪਾਂ ਨੂੰ ਸਹੂਲਤਾਂ ਬੈਂਕਾਂ ਦੀਆਂ ਜਿਹੜੀਆਂ ਮਿਲੀਆਂ ਨੇ, ਹਨਾ। ਤੇ ਬੈਂਕਾਂ ਦੀਆਂ ਸਹੂਲਤਾਂ ਬਹੁਤ ਆਪਾਂ ਨੂੰ ਮਿਲੀਆਂ ਤੇ ਤਾਂ ਕਰਕੇ ਇਹ ਚੀਜ਼ਾਂ ਚੱਲਦੀਆਂ ਨੇ। ਤੇ ਜੇ ਇਹ ਨਾ ਹੁੰਦੀਆਂ ਤਾਂ ਬੈਂਕਾਂ ਦਾ ਆਪਾਂ ਨੂੰ ਬਹੁਤ ਮੁਸ਼ਕਲ ਸੀਗੀਆਂ ਇਹ ਗੱਲਾਂ, ਹਨਾ। ਤੇ ਦੇਖ ਲਓ ਵੀ ਜਦੋਂ ਇਹ ਟਰੈਕਟਰ ਆਉਂਦੇ ਸੀਗੇ, ਹਨਾ, ਉਦੋਂ ਕਿੱਡੀ ਵੱਡੀ ਚੀਜ਼ ਸੀਗੀ ਟਰੈਕਟਰ ਲੈਣਾ, ਹਨਾ। ਤੇ ਜੇ ਅੱਜ ਦੇ ਟਾਈਮ ਦੇ ਵਿੱਚ ਬੈਂਕਾਂ ਨਾ ਹੁੰਦੀਆਂ, ਮੈਂ ਤਾਂ ਨਹੀਂ ਸੀ ਕਹਿੰਦਾ ਕਿਸੇ ਵੀਰ ਕੋਲੇ ਏਡੇ ਏਡੇ ਟਰੈਕਟਰ ਹੋਣੇ ਸੀ। ਜਿਵੇਂ ਹੁਣ ਸਾਡੇ ਕੋਲੇ ਕਿੰਨੇ ਟਰੈਕਟਰ ਆ, ਮੈਨੂੰ ਤਾਂ ਫੇਰ ਲੱਗਦਾ ਸਾਡੇ ਕੋਲੇ ਦੋ ਜਾਂ ਇੱਕ ਹੋਣਾ ਸੀਗਾ ਬਸ, ਕਿਉਂਕਿ ਇੰਨੇ ਮਹਿੰਗੇ ਟਰੈਕਟਰ ਲੈ ਹੀ ਨਹੀਂ ਸਕਦੇ ਬਾਈ ਆਪਾਂ ਵੀ ਇੰਨੇ ਮਹਿੰਗੇ ਟਰੈਕਟਰਾਂ ਤੇ ਆਪਾਂ ਵਿਦਆਊਟ ਲੋਨ ਤੋਂ ਟਰੈਕਟਰ ਮਿਲਦੇ। ਜਦੋਂ ਤੋਂ ਲੋਨ ਮਿਲਣ ਲੱਗਿਆ, ਉਦੋਂ ਤੋਂ ਹੀ ਇੰਪਲੀਮੈਂਟ ਦੇ ਵਿੱਚ ਵਿਕਣ ਲੱਗੇ। ਇੰਪਲੀਮੈਂਟ ਨਹੀਂ ਕਿੱਥੇ ਵਿਕਦਾ ਸੀ, ਠੀਕ ਨੀ? ਇਹ ਕੰਪਨੀ, ਅੱਛਾ ਹਾਂ, ਜਿਹੜੇ ਕੰਪਨੀਆਂ ਵਾਲੇ ਆ ਟਰੈਕਟਰ ਵੇਚਦੇ, ਇਹ ਭਾਰੇ ਵੀ ਇਹ ਤਾਂ ਹੀ ਹੋਏ ਆ, ਉਦੋਂ ਬਾਅਦ ਹੀ ਭਾਰੇ ਹੋਣ ਲੱਗੇ ਆ ਇਹ ਵੀ ਜਦੋਂ ਤੋਂ ਇਹਨਾਂ ਦੇ ਟਰੈਕਟਰ ਸੇਲ ਹੋਣ ਲੱਗੇ ਆ, ਨਹੀਂ ਨਹੀਂ ਸੀ ਇਹ ਹੋਣੇ ਸੇਲ। ਮੈਂ ਨਾ ਕੱਲ੍ਹ ਗੱਲ ਜਾਣੀ ਕਿ ਟਰੈਕਟਰ ਦੇ ਬਾਰੇ ਲੋਨਾਂ ਦੀ ਕਰਦਾ ਸੀ ਵੀ ਲੋਨ ਲੈਣ ਤੋਂ ਬਾਅਦ ਕਿੰਨਾ ਸੌਖਾ ਹੋ ਗਿਆ, ਹਨਾ, ਕਿ ਚਲੋ ਲੋਨ ਲੈਣ ਦੇ ਨਾਲ ਆਪਣੀ ਮਸ਼ੀਨਰੀ ਬਣ ਜਾਂਦੀ ਆ, ਤੇ ਨਹੀਂ ਬਹੁਤ ਔਖਾ ਹੁੰਦਾ ਸੀਗਾ ਮਸ਼ੀਨਰੀ ਬਣਾਉਣੀ। ਤੇ ਚਲੋ ਹੁਣ ਬੈਂਕ ਨੇ, ਸੈਂਟਰ ਗੌਰਮੈਂਟ ਨੇ ਆਪਣੀ ਨੇ ਜਿਹੜੀ ਨਵੀਂ ਸਕੀਮ ਕੱਢੀ ਹੋਈ ਆ, AIF scheme ਹੈ ਨਾ, ਉਹਦੇ ਉੱਤੇ ਵੀ ਬਹੁਤ ਵਧੀਆ ਚੀਜ਼ ਆ ਉਹ। ਤੇ ਜੇ ਉਹਦੇ ਬਾਰੇ ਕਿਸੇ ਵੀ ਵੀਰ ਨੇ ਜਾਣਕਾਰੀ ਲੈਣੀ ਹੋਵੇ ਨਾ, ਉਹ ਆਹ ਨੰਬਰ ਤੇ ਕਾਲ ਕਰ ਲਿਓ, 98929 88686, 98929 88686। ਇਹ ਤੇ ਕਾਲ ਕਰ ਲਿਓ। ਯੁਵਰਾਜ ਆ ਇਹਦਾ ਵੀਰ ਦਾ ਨਾਮ। ਇਹ ਸੈਂਟਰ ਗੌਰਮੈਂਟ ਦੀ ਹੋਈ ਸਕੀਮ ਆ ਇਹਨਾਂ ਦੀ। ਤੇ ਇਹ ਆਪਣੇ ਹੁਣ ਤਾਂ ਤੁਸੀਂ ਕਿਸੇ ਵੀ ਬੈਂਕ 'ਚ ਜਾ ਸਕਦੇ ਹੋ, ਚਾਹੇ HDFC 'ਚ ਚੱਲ ਜਾਓ, ਚਾਹੇ ਐਕਸਿਸ 'ਚ ਚੱਲ ਜਾਓ, ਚਾਹੇ ਜਿਹੜੀ ਮਰਜ਼ੀ ਬੈਂਕ 'ਚ ਚੱਲ ਜਾਓ। ਹੁਣ ਇਹ ਸਾਰੀਆਂ ਬੈਂਕਾਂ 'ਚ ਉਪਲਬਧ ਹੋ ਗਿਆ ਇਹਨਾਂ ਦਾ ਕੰਮ, ਹਰੇਕ ਬੈਂਕ ਦੇ ਵਿੱਚ ਇਹ ਚੱਲਦੀ ਆ। ਤੇ ਵਧੀਆ ਕੰਮ ਆ। ਤੁਸੀਂ ਜਿਹੜੇ ਵੀ ਵੀਰ ਲੈਣਾ ਚਾਹੁੰਦੇ ਆ ਕੋਈ ਵੀ ਇੰਪਲੀਮੈਂਟ ਹੈ ਨਾ, ਹੁੰਦਾ ਵਾ, ਸਾਰੇ ਵੀਰਾਂ ਦੇ ਸੁਪਨੇ ਆ। ਤੇ ਦੇਖੋ ਵੀਰੇ, ਜੇ ਆਪਾਂ ਕਰਜ਼ਾ ਲੈਂਦੇ ਆ, ਸਮਝ ਲਓ ਕਰਜ਼ਾ ਹੀ ਕਹਿ ਸਕਦੇ ਆ ਨਾ ਇਹਨੂੰ, ਲੋਨ ਨੂੰ ਕਰਜ਼ਾ ਹੀ, ਆਪਣੇ ਪੰਜਾਬੀ 'ਚ ਕਰਜ਼ਾ ਵਾ। ਜੇ ਆਪਾਂ ਲੋਨ ਲੈਂਦੇ ਆ, ਜੇ ਆਪਾਂ ਮੋੜਨਾ ਵਾ ਫਿਰ ਕੋਈ ਦਿੱਕਤ ਨਹੀਂ ਆਉਂਦੀ ਹੈ ਨਾ। ਜੇ ਨਹੀਂ ਮੋੜਨਾ ਫਿਰ ਗੱਲ ਹੋਰ ਹੋ ਜਾਂਦੀ ਹੈ। ਠੀਕ ਆ, ਆਪਣੇ ਕੋਲ ਇੰਨਾ ਕੈਸ਼ ਨਾ ਹੋਵੇ ਤਾਂ ਆਪਾਂ ਕੁਛ ਵੀ ਨਹੀਂ ਬਣਾ ਸਕਦੇ ਹੈ ਨਾ। ਚਲੋ ਜੇ ਆਪਣੇ ਕੋਲ ਥੋੜ੍ਹਾ ਜਿਹਾ ਪੈਸਾ, ਜਿਹੜੇ ਵੀਰ ਕੰਮ ਕਰਕੇ ਕੰਮ ਮੋੜਨਾ ਚਾਹੁੰਦੇ ਆ, ਯਾਰ ਬਹੁਤ ਵੀਰ ਆ ਜਿਹਨਾਂ ਵੀਰਾਂ ਨੇ ਕਿਰਾਏ 'ਤੇ ਕੰਮ ਕਰਦੇ ਆ ਲੈ ਕੇ ਮਸ਼ੀਨਰੀ ਹੈ ਨਾ, ਤੇ ਆਪਦਾ ਵੀ ਕੰਮ ਕਰਦੇ ਆ, ਨਾਲ ਕਿਰਾਏ 'ਤੇ ਕਰਦੇ ਆ, ਭਰਤ ਦਾ ਕਰਦੇ ਆ ਹੈ ਨਾ। ਕਿੱਥੋਂ ਯਾਰ ਪੈਸੇ ਇੰਨੇ ਇਕੱਠੇ ਹੁੰਦੇ ਆ? ਬੰਦਾ ਚੱਲ ਠੀਕ ਆ, 6 ਮਹੀਨੇ ਬਾਅਦ ਵਾਲੀ ਕਿਸ਼ਤ ਆ ਜਾਂ ਮਹੀਨੇ ਬਾਅਦ ਵਾਲੀ ਕਿਸ਼ਤ ਆ, ਉਹਦੇ ਵਿੱਚ ਬੰਦਾ ਥੋੜ੍ਹੀ ਥੋੜ੍ਹੀ ਪਾਈ ਜਾਂਦਾ ਹੈ ਨਾ ਪੈਸੇ, ਤੇ ਉਹ ਕੰਮ ਚੱਲੀ ਜਾਂਦਾ। ਤੇ ਇਹੀ ਚੱਕਰ ਆ ਕਿ ਆਪਾਂ ਨੂੰ ਜੇ ਆਪਾਂ ਲੋਨ ਲੈਣਾ ਵਾ ਤਾਂ ਆਪਾਂ ਮੋੜ ਸਕਦੇ ਹਾਂ, ਤਾਂ ਜਦ ਆਪਾਂ ਕੰਮ ਕਰਾਂਗੇ ਤਾਂ ਆਪੇ ਮੁੜ ਜਾਂਦਾ ਵਾ। ਤੇ ਹਾਂ, ਜੇ ਆਪਣੇ ਕੋਲ ਕੰਮ ਨਹੀਂ ਹੈਗਾ ਫੇਰ ਨਾ ਪੰਗਾ ਲਵੋ ਹੈ ਨਾ, ਫੇਰ ਨਹੀਂ ਲੈਣਾ ਚਾਹੀਦਾ। ਜੇ ਹੈਗਾ ਕੰਮ ਫੇਰ ਪੰਗਾ ਲੈ ਲਓ ਹੈ ਨਾ। ਤੇ ਬਾਕੀ ਚਲੋ ਦੇਖੀ ਜਾਊਗਾ। ਤੁਸੀਂ ਜੇ ਕਿਸੇ ਵੀ ਵੀਰ ਨੇ ਇਹ ਗੱਲ ਕਰਨੀ ਆ ਤਾਂ ਇਹ ਨੰਬਰ 'ਤੇ ਤੁਸੀਂ ਕਾਲ ਕਰ ਲਿਓ, ਤਾਂ ਤੁਹਾਨੂੰ ਸਾਰੀ ਇਨਫੋਰਮੇਸ਼ਨ ਇਹਦੇ 'ਤੇ ਜ਼ਰੂਰ ਮਿਲ ਜਾਊ। ਅੱਜ ਲੱਗੇ ਆਂ ਸਵੇਰੇ ਸਵੇਰੇ ਹਵਾ ਹੁਵਾ ਮਾਰਨ ਟਰੈਕਟਰਾਂ 'ਤੇ, ਫਿਰ ਇਸ ਤੋਂ ਬਾਅਦ ਜਾਣਾ ਤੂੜੀ ਦਾ ਕੰਮ। ਦੋ ਮੋਟਰਾਂ ਨਿਬੜ ਗਈਆਂ ਅੱਜ, ਉੱਥੇ ਆਪਣੇ 11 ਕੁ ਕਿੱਲੇ ਰਹਿ ਗਏ ਬਸ, ਉਹ ਬਣਾ ਕੇ ਇੱਕ ਅੱਧੇ ਘਰ ਦੀ ਹੋਰ ਆ ਤੂੜੀ ਬਣਾ ਕੇ ਫਿਰ ਜਾਣਾ, ਫਿਰ ਬਿਲਾਸਪੁਰ ਲਾਵਾਂਗੇ ਦੋਨਾਂ ਦੀ ਝੁੱਟੀ। ਰੇਡੀਏਟਰ 'ਚ ਹਵਾ ਅੰਦਰਲੇ ਪਾਸਿਓਂ ਬਾਹਰ ਨੂੰ ਮਾਰੋ ਪਹਿਲਾਂ, ਫੇਰ ਮਾਰ ਲਓ ਵੀ ਇੰਜਣ ਕੰਨੀਓਂ ਬਾਹਰ ਨੂੰ ਮਾਰੋ ਪਹਿਲਾਂ ਹਮੇਸ਼ਾ, ਫੇਰ ਗਰਦਾ ਨਿਕਲਦਾ। ਜੇ ਆਪਾਂ ਅੰਦਰੋਂ ਪਿੱਛੇ ਨੂੰ ਮਾਰ ਦਿੰਦੇ ਹਾਂ, ਫਿਰ ਤਾਂ ਉਹੀ ਮਿੱਟੀ ਫੇਰ ਵਿੱਚ ਵੜ ਜਾਂਦੀ। ਅੱਜ ਫਾਰਮ ਤੇ ਖੇਤ ਦੀ ਇਹਨੂੰ ਕਰਾਹ ਕਰੂ ਲਾਤਾ ਸੀ ਆਪਾਂ। ਅੱਜ ਹੁਣ ਇਹਦੀ ਵਾਹੀ ਕਰਨ ਲੱਗੇ ਆ, ਕਿਉਂਕਿ ਇਹਦੇ ਵਿੱਚੋਂ ਆਪਾਂ ਮਿੱਟੀ ਛਾਨਣੀ ਆ। ਤੇ ਮਿੱਟੀ ਛਾਣਾਂਗੇ ਤਾਂ, ਕਿਉਂਕਿ ਇਹਦੇ ਵਿੱਚ ਮਿੱਟੀ ਸਿੱਟੀ ਬਹੁਤ ਆ ਤੇ ਉੱਚਾ ਹੋ ਗਿਆ ਪੂਰਾ ਇਹ ਖੱਤਾ। ਤੇ ਇੱਕ ਤਾਂ ਇਹ 'ਚ ਮਿੱਟੀ ਤਾਕਤ ਵਾਲੀ ਬਹੁਤ ਆ ਪਨੀਰੀ ਦੇ ਲਈ, ਕਿ ਮਿੱਟੀ ਤਾਕਤ ਵਾਲੀ ਪੂਰੀ ਆ, ਖਾਦ ਹੀ ਆ ਨਿਰੀ ਆਲੂਆਂ ਵਾਲੀ। ਤੇ ਇੱਕ ਬਰੀਕ ਬਹੁਤ ਆ ਮਿੱਟੀ, ਤੇ ਉਹਦੇ ਕਰਕੇ ਅੱਜ ਇਹ ਤੋਂ ਛਾਨਣੀ ਆ ਮਿੱਟੀ ਆਪਾਂ। ਤੇ ਆਪਾਂ ਪੱਖਾ ਇਹੋ ਜਿਹਾ ਨਵਾਂ ਮੰਗਾਇਆ ਵਾ, ਦੇਖਦੇ ਆ ਆ ਜਾਣਾ। ਉਹ ਪੱਖੇ ਦਾ ਰਿਜ਼ਲਟ ਬਾਹਲਾ ਵਧੀਆ ਲੱਗਿਆ ਮੈਨੂੰ, ਠੀਕ ਆ ਚੱਲਦਾ। ਕਿਉਂਕਿ ਹਜੇ ਇਹ ਆਪਾਂ ਖੇਤ ਖਾਲੀ ਰੱਖਾਂਗੇ, ਪਹਿਲਾਂ ਇਹ 'ਚੋਂ ਮਿੱਟੀ ਛਾਨਣ ਦਾ ਕੰਮ ਲਵਾਂਗੇ, ਬਾਅਦ ਚੋਂ ਫਿਰ ਇਹ ਖੇਤ ਨੂੰ, ਖੇਤ ਦੇ ਵਿੱਚ ਪਨੀਰੀ ਰੱਖਣ ਦਾ ਕੰਮ ਲਵਾਂਗੇ।
ਬਸ ਆਪਾਂ ਪਰਸੋਂ ਜਾਂ ਚੌਥੇ ਨੂੰ ਬੀ ਭਿਉਂਤਾ ਹੋਇਆ ਜਿਹੜਾ ਮਸ਼ੀਨ ਨਾਲ ਵੀ ਬੀਜਣਾ, ਤੇ ਉਹ ਵੀ ਤਿਆਰ ਕਰ ਦੇਣਾ। ਬਸ ਠੀਕ ਆ, ਫਿਰ ਚੱਲੀ ਜਾਊ ਕੰਮ। ਅੱਜ ਦੁਪਹਿਰੋਂ ਬਾਅਦ ਝੁੱਟੀ ਲਾਉਣੇ ਆ ਖੇਤ ਵਾਹੁਣ ਤੇ, ਤੇ ਟਾਈਮ ਨਾਲ ਹੀ ਨਿਕਲ ਜਾਣਾ ਤੇ ਸਾਰੇ ਪਾਸੇ ਖੇਤ ਵਾਹ ਆਉਣੇ ਅੱਜ ਹੀ। ਅੱਜ ਕੱਢ ਲਿਆਂਦਾ Deutz fahr, ਇਹਦੇ ਪਿੱਛੇ ਪਾਈਆਂ ਹੋਈਆਂ 24 ਤਵੀਆਂ, ਪਰ ਪਤੰਦਰ ਨੂੰ ਜਮਾਂ ਹੀ ਕੋਈ ਵੀ ਫਰਕ ਨਹੀਂ ਹੈਗਾ। ਦੂਆ high ਲਾਇਆ ਹੋਇਆ ਤੇ 1400 ਚੱਕਰ ਤੇ ਆ, ਤੇ ਮੈਂ ਕਹਿੰਦਾ ਕੋਈ ਆਵਾਜ਼ ਵੀ ਨਹੀਂ ਬਦਲਦਾ। ਖੇਤ ਵੀ ਪੂਰੇ ਵਧੀਆ ਵਾ ਤੇ ਤਵੀਆਂ ਐਨ ਪੂਰੀਆਂ ਫੁੱਲ ਤਵੀਆਂ ਖੋਲੀਆਂ ਹੋਈਆਂ ਨੇ ਤੇ ਉੱਤੇ ਬੋਰੀਆਂ ਭਰ ਕੇ ਮਿੱਟੀ ਰੱਖਿਆ, ਖੇਤ ਪੂਰੇ ਗਿੱਲੇ ਆ ਵਧੀਆ। ਤੇ ਤੁਸੀਂ 24 ਤਵੀਆਂ ਦੀ ਬਿਲਕੁਲ ਪਤੰਦਰ ਨੂੰ ਪਰਵਾਹ ਹੀ ਨਹੀਂ ਹੈਗੀ। ਦੇਖ ਲਓ, ਦੂਏ high 'ਚ ਚੱਲਦਾ। ਨਹੀਂ ਤੋੜ ਬਾਈ ਇਹਦੇ ਜ਼ੋਰ ਦਾ, ਠੀਕ ਆ ਨਾ? 1400 ਤੇ ਕਰਕੇ ਚਲਾ, 1450 ਤੇ ਕਰਕੇ ਚਲਾਇਆ ਸੀਗਾ ਤੇ 1400 ਤੇ ਆ ਕੇ ਚੱਲ ਜਾਂਦਾ। ਦੂਜੇ high ਦੇ ਵਿੱਚ ਚੱਲਦਾ ਤੇ ਕੋਈ ਵੀ ਆਵਾਜ਼ ਤੱਕ ਵੀ ਚੇਂਜ ਨਹੀਂ ਕਰਦਾ ਟਰੈਕਟਰ ਵੀ ਹਾਂ ਮੇਰੇ ਤੇ ਲੋਡ ਪਿਆ ਜਾਂ ਇਦਾਂ, ਹਨਾ, ਨਾ, ਬਿਲਕੁਲ ਨਹੀਂ, ਬਿਲਕੁਲ 0% ਆਵਾਜ਼ ਚੇਂਜ ਆ ਟਰੈਕਟਰ ਦੀ, ਵੀ ਕੋਈ ਆਵਾਜ਼ ਚੇਂਜ ਕਰਦਾ ਹੋਵੇ, ਜਮਾਂ ਹੀ ਨਹੀਂ। ਕਿ ਇੰਨਾ ਸੋਹਣਾ ਚੱਲਦਾ ਟਰੈਕਟਰ, ਮੈਂ ਤਾਂ ਹੈਰਾਨ ਹੋ ਗਿਆ ਕਿ ਇੰਨੀ ਵਧੀਆ ਯਾਰ ਪਰਫਾਰਮੈਂਸ ਦੇ ਰਿਹਾ ਵਾ। ਠੀਕ ਆ, ਇਹਦੇ ਮਗਰ ਤਾਂ 36 ਤਵੀਆਂ ਹੀ ਚਾਹੀਦੀਆਂ, ਉਹੀ ਇਹਨੂੰ ਹੌਲੀ ਰੱਖਦੀਆਂ ਨੇ। ਤੇ ਇਹ 24 ਤਵੀਆਂ ਤਾਂ ਬਿਲਕੁਲ ਹੀ ਕੁਝ ਨਹੀਂ ਕਰਦੀਆਂ ਯਾਰ ਇਹਨੂੰ, ਜਮਾਂ ਹੀ ਜਮਾਂ ਹੀ ਨਹੀਂ ਕੁਝ ਕਰ ਰਹੀਆਂ 24 ਤਵੀਆਂ। ਤੁਸੀਂ ਦੇਖ ਲਓ ਆਵਾਜ਼, 1400 ਚੱਕਰ ਤੇ ਚੱਲਦਾ ਲੈ, 1400 ਚੱਕਰ ਤੇ ਚੱਲ ਰਿਹਾ ਵਾ ਤੇ ਪੂਰੀ ਵਧੀਆ ਪਰਫਾਰਮੈਂਸ ਦੇ ਰਿਹਾ ਟਰੈਕਟਰ 1400 ਚੱਕਰ ਤੇ। ਬਾਈ ਇਹਦਾ ਡੀਜ਼ਲ ਖਰਚਾ ਵੀ ਕਿੰਨਾ ਘੱਟ ਹੋਣਾ, ਤੁਸੀਂ ਲਾ ਲਓ ਹਿਸਾਬ। ਤਵੀਆਂ ਨਾਲ ਪੂਰੇ ਖੱਤੇ ਨੂੰ ਵਾਹੁਣ ਤੋਂ ਬਾਅਦ ਪੁੱਠਾ ਗੇੜਾ ਲਾਉਣਾ ਲਾਜ਼ਮੀ ਹੁੰਦਾ ਕਿ ਜਿਹੜਾ ਮਾੜਾ ਮੋਟਾ ਜੇ ਬਾਈ ਚਾਂਸ ਉੱਚਾ ਨੀਵਾਂ ਹੋਇਆ ਖੱਤਾ ਤਾਂ ਆਪਣਾ ਬੰਨਾ ਪੂਰਾ ਪੱਧਰ ਹੋ। ਤੁਸੀਂ ਦੇਖ ਲਓ ਕਿ ਕਿੰਨੀ ਕੁ ਟੰਡੇ ਦੀਂਹਦੇ ਆ ਤੁਹਾਨੂੰ ਵੀ ਅੱਗ ਨਹੀਂ ਲਾਉਂਦੇ ਆਪਾਂ, ਕਿ ਜਿੰਨੀ ਕੁ ਅੱਗੇ ਆਪਾਂ ਹੱਥਾਂ ਨਾਲ ਵੱਢ ਕੇ ਕਣਕ ਹਲਾਂ ਨਾਲ ਵਾਹੁੰਦੇ ਹੁੰਦੇ ਸੀ ਰੌਣੀ ਕਰਕੇ, ਉਨੇ ਕੁ ਕਰਚੇ ਤੁਹਾਨੂੰ ਦੀਂਹਦੇ ਹੋਣਗੇ ਖੱਤੇ 'ਚ ਨਾ, ਕਿ ਪੂਰਾ ਵਧੀਆ ਬਣਿਆ ਪਿਆ ਵਾ।
ਮਾਹੌਲ ਪੂਰਾ ਵਧੀਆ। ਤੇ ਹੋਰ ਦੱਸੋ, ਇਤੋਂ ਪਰਾਂ ਹੋਰ ਖੇਤ ਕੀ ਹੋ ਸਕਦੇ? ਆਪਾਂ ਐਵੇਂ ਅੱਗਾਂ ਦੇ ਪਿੱਛੇ ਭੱਜੇ ਫਿਰਦੇ ਆਂ ਵੀ ਹਾਏ ਅੱਗਾ ਲਾਉਣੀ ਆ, ਹਾਏ ਅੱਗਾ ਲਾਉਣੀ। ਕੋਈ ਫਾਇਦਾ ਨਹੀਂ ਮੇਰੇ ਖਿਆਲ 'ਚ ਤਾਂ ਅੱਗਾ ਲਾਉਣ ਦਾ ਬਾਈ। ਐਵੇਂ ਨਾਰਮਲ ਵਧੀਆ ਹੋ ਜਾਂਦਾ ਜੇ ਆਪਾਂ ਕਰਨਾ ਹੋਵੇ। ਆਹ ਤੂੜੀ ਦੀ ਦੰਨ ਲਿਪਣ ਲੱਗ ਗਏ, ਇੱਥੇ ਆ ਗਏ ਬੰਦੇ ਆਪਣੇ, ਉਧਰੋਂ ਵਿਹਲੇ ਹੋ ਕੇ ਉਰੇ ਆ ਗਏ ਹੁਣ। ਦੇਖ ਲਓ, ਤੋਰੇ ਦਾ ਇੰਨਾ ਨਜ਼ਾਰਾ ਦੇ ਰਿਹਾ ਨਾ ਟਰੈਕਟਰ ਵੀ 1200-1300 ਚੱਕਰ ਤੇ ਹੀ ਪੂਰਾ ਵਧੀਆ ਫਿਰੀ ਜਾਂਦਾ ਯਾਰ ਦੂਜੇ ਗੇਅਰ 'ਚ। ਪਰਵਾਹ ਹੀ ਨਹੀਂ ਯਾਰ, 24 ਤਵੀਆਂ ਦੀ ਪਰਵਾਹ ਨਹੀਂ। ਦੇਖ ਲਓ, ਦੋਹਰ ਕਰੀ ਜਾਂਦਾ ਨਾਲੇ ਤੇ ਜਮਾਂ ਬਿਲਕੁਲ ਪਰਵਾਹ ਨਹੀਂ ਹੈਗੀ 24 ਤਵੀਆਂ ਦੀ। ਵੀ ਮਾੜੀ ਜਿਹੀ ਤਾਂ ਆਵਾਜ਼ ਬਦਲੇ, ਮਾੜੀ ਜਿਹੀ ਤਾਂ, ਕੋਈ ਪਰਵਾਹ ਨਹੀਂ ਹੈਗੀ ਟਰੈਕਟਰ ਨੂੰ। ਬਹੁਤ ਸੋਹਣਾ ਚੱਲਦਾ ਟਰੈਕਟਰ ਯਾਰ। ਕੱਲ੍ਹ ਨੂੰ ਦੇਖਦੇ ਆਂ, ਵੱਡੀਆਂ ਤਵੀਆਂ ਪਾ ਕੇ ਦੇਖਾਂਗੇ, ਫੇਰ ਦੇਖਦੇ ਆਂ ਕਿਵੇਂ ਚੱਲਦਾ। ਪਿੱਤਰ ਵਾਲੇ ਦੇ ਨਾਲੋਂ ਬਰੋਬਰ ਆ ਤੋਰਾ ਉਹਦੇ ਨਾਲ। ਜੇ ਉਦੋਂ ਤਾਂ ਬਾਹਲਾ ਜ਼ਿਆਦਾ ਤੋਰਾ ਹੋਊਗਾ ਪਿੱਤਰ ਵਾਲੇ ਦਾ, ਕਿਉਂਕਿ ਇਹ ਚੱਲਦਾ ਦੇਖੋ 1200-1300 ਚੱਕਰ ਤੇ ਆ। ਮਾੜਾ ਜਿਹਾ ਦਿਲ, ਤਵੀਆਂ ਵੀ ਥੋੜ੍ਹੀਆਂ ਨਹੀਂ ਲੱਗਦੀਆਂ। ਤੁਹਾਨੂੰ ਮੈਂ ਦਿਖਾ ਦਿੰਦਾ, ਦੇਖ ਲਓ। ਐਨ ਪੂਰਾ ਵਧੀਆ ਬਣਾਇਆ। ਉਹ ਏਸੀ ਵਾਲਾ ਟਰੈਕਟਰ ਠੀਕ ਆ, ਪਰ ਜਿਵੇਂ ਹੁਣ ਅੱਜ ਮੌਸਮ ਆ, ਅੱਜ ਏਸੀ ਵਾਲੇ ਦਾ ਨਹੀਂ ਨਜ਼ਾਰਾ, ਅੱਜ ਆਪਣੇ Deutz Fahr ਦਾ ਨਜ਼ਾਰਾ ਵੀ ਐਨ ਪੂਰਾ ਵਧੀਆ ਮੌਸਮ ਆ, ਬਾਹਰ ਬੱਦਲ ਹੋਇਆ ਹੋਇਆ, ਨਜ਼ਾਰੇ ਆਈ ਜਾਂਦੇ ਆ, ਨਜ਼ਾਰੇ ਜਾਈ ਜਾਂਦੇ ਆ। ਉਹ ਗੱਲ ਹੋ ਜਾਂਦੀ ਆ ਬਈ ਹੱਥ ਨਾ ਪਹੁੰਚੇ ਸੂਹ ਕੌੜੀ। ਵੀ ਟਰੈਕਟਰ ਹੁਣ ਇੱਕੋ ਹੀ ਆ, ਪਿੱਤਰ ਨੇ ਚਲਾਉਣਾ, ਪਰ ਨਹੀਂ, ਇਹੋ ਜਿਹੇ ਮੌਸਮ ਦੇ ਵਿੱਚ ਤਾਂ ਆਹ ਠੀਕ ਆ। ਜਦੋਂ ਮਿੱਟੀ ਨਹੀਂ ਉੱਡਦੀ ਫੇਰ ਕੋਈ ਪ੍ਰੋਬਲਮ ਨਹੀਂ। ਹੁਣ ਅੱਜ ਵਾਹੁਣ ਲੱਗੇ ਹੋਏ ਆ ਜਾਦੇ ਤੇ ਮਿੱਟੀ ਉੱਡਦੀ ਨਹੀਂ ਅੱਜ, ਕਿਉਂਕਿ ਖੇਤ ਪੂਰੇ ਵਧੀਆ ਨਰਮ ਆ, ਖੇਤ ਗਿੱਲੇ ਪਏ ਆ ਤੇ ਟਰੈਕਟਰ ਪੂਰਾ ਨਜ਼ਾਰਾ ਦੇ ਰਿਹਾ ਵਾ ਆਪਾਂ ਨੂੰ। ਤੇ ਹੋਰ ਕੀ ਚਾਹੀਦਾ ਇਦੂੰ ਪਰਾਂ? ਟਰੈਕਟਰ ਦੀ ਰੇਸ ਨਹੀਂ ਦੇਣੀ ਪੈ ਰਹੀ, ਪਿਆਰ ਨਾਲ ਮੱਲਕ ਮੱਲਕ ਚੱਲੀ ਜਾਂਦਾ ਪਤੰਦਰ। ਦੇਖ ਲਓ ਰੇਸ, ਤੁਸੀਂ ਇਹ ਦੇਖ ਲਓ ਵੀ ਰੇਸ ਮਾੜੀ ਜਿਹੀ ਵੀ ਤਾਂ ਕਹੋ ਲੋਡ ਲੈ ਕੇ ਰੇਸ ਘਟਦੀ ਵੱਧਦੀ ਹੋਵੇ ਨਾ, ਜਿੱਥੇ ਖੜੀ ਆ ਤੁਸੀਂ ਵਗਦੀ।
ਇੱਕ ਹੋਰ ਬਾਈ, ਆਹ ਸੋਸ਼ਲ ਮੀਡੀਆ ਨੇ ਤਾਂ ਲੜਾਈ ਦਾ ਮਜ਼ਾਕ ਹੀ ਬਣਾ ਲਿਆ ਵੀ ਲੜਾਈ ਹੋਈ ਆ। ਇਹਨਾਂ ਨੂੰ ਪਤਾ ਨਹੀਂ ਹੈਗਾ ਵੀ ਲੜਾਈ ਦੇ ਕਿੰਨੇ ਨੁਕਸਾਨ ਹੁੰਦੇ ਆ, ਵੀ ਕਿੰਨੇ ਬੇਗੁਨਾਹ ਮਾਰੇ ਜਾਣੇ ਆ, ਹਨਾ, ਵੀ ਜੇ ਲੜਾਈ ਲੱਗਦੀ ਆ, ਕਿੱਡੀ ਤਬਾਹ ਹੋ ਜਾਂਦੀ ਆ, ਕਿੰਨੇ ਸਾਲਾਂ ਜ਼ਿੰਦਗੀ ਮਗਰ ਚਲੇ ਜਾਣੀ ਆ ਜਿਹੜੇ ਏਰੀਏ ਦੇ ਵਿੱਚ ਇਹਦਾ ਉਹ ਪੈਣਾ। ਠੀਕ ਆ, ਪਾਕਿਸਤਾਨ ਦੇ ਵਿੱਚ ਆਪਣੇ ਤੇ ਉਹਨਾਂ ਨੇ ਅਟੈਕ ਕਰਿਆ, ਉਹਦਾ ਬਦਲਾ ਲੈਣਾ ਚਾਹੀਦਾ, ਪਰ ਬੇਕਸੂਰ ਬੰਦਿਆਂ ਤੋਂ ਵੀ ਤਾਂ ਬਦਲਾ ਲੈਣਾ ਨਾ। ਉਹਨਾਂ ਦਾ ਤਾਂ ਨਹੀਂ ਨਾ ਕਸੂਰ ਜਿਹੜੇ ਵਿੱਚ ਵਿਚਾਰੇ, ਜਿਨ੍ਹਾਂ ਨੇ ਵਿਚਾਰਿਆਂ ਨੇ ਜਾਨਾਂ ਗਵਾ ਦੇਣੀਆਂ ਕਈਆਂ ਨੇ, ਠੀਕ ਨੀ? ਤੇ ਉਹੀ ਗੱਲ ਹੁੰਦੀ ਆ ਕਿ ਬੇਕਸੂਰ ਬੰਦਿਆਂ ਦੀ ਜਾਨ ਚਲੇ ਜਾਂਦੀ ਆ। ਜਿਹੜੇ ਇਹ ਮੋਢੀ ਆ, ਜਿਨ੍ਹਾਂ ਕਰਕੇ ਇਹ ਕੁਛ ਹੁੰਦਾ ਵਾ, ਉਹਨਾਂ ਨੇ ਤਾਂ ਕਿਤੇ ਲੜਾਈ ਲੜਨ ਵੀ ਨਹੀਂ ਜਾਣਾ, ਨਾ ਉਹਨਾਂ ਦੇ ਘਰਦਿਆਂ ਨੇ ਜਾਣਾ, ਠੀਕ ਆ। ਇਹ ਲੜਾਈਆਂ ਲੱਗਣੀਆਂ ਹੀ ਨਹੀਂ ਚਾਹੀਦੀਆਂ, ਸਕੂਨ ਭਰੀ ਜ਼ਿੰਦਗੀ ਹੀ ਚਾਹੀਦੀ ਆ ਸਾਰੇ ਦੇਸ਼ਾਂ ਦੀ, ਚਾਹੇ ਕੋਈ ਵੀ ਦੇਸ਼ ਆ, ਚਾਹੇ ਆਪਣਾ ਦੇਸ਼ ਆ, ਚਾਹੇ ਬਾਹਰਲਾ ਵਾ, ਚਾਹੇ ਕੋਈ ਵੀ ਦੇਸ਼ ਆ। ਇਹ ਲੜਾਈਆਂ ਲੜੂਈਆਂ ਤਾਂ ਲੱਗਣੀਆਂ ਹੀ ਨਹੀਂ ਚਾਹੀਦੀਆਂ ਭਰਾਵੋ, ਬਹੁਤ ਨੁਕਸਾਨ ਆ। ਪਰ ਇਹ ਸੋਸ਼ਲ ਮੀਡੀਆ ਉੱਤੇ ਲੜਾਈ ਦਾ ਮਜ਼ਾਕ ਹੀ ਬਣਾਇਆ ਪਿਆ ਵੀ ਲੜਾਈ ਆ, ਵੀ ਉਹ ਨਹੀਂ ਪਤਾ ਵੀ ਜਿਵੇਂ ਆਂਢੀ ਗੁਆਂਢੀ ਦੀ ਲੜਾਈ ਹੁੰਦੀ ਆ, ਇਹ ਆਪਣੇ ਲੜਾਈ ਮੈਨੂੰ ਲੱਗਦਾ ਉਹਨੂੰ ਹੀ ਸਮਝੀ ਜਾਂਦੇ ਆ ਵੀ ਜਿਵੇਂ ਆਪਾਂ ਆਂਢੀ ਗੁਆਂਢੀ ਦੇ ਨਾਲ ਲੜ ਪਏ, ਗਾਲਾਂ ਕੱਢ ਕੇ ਚਾਰ, ਬਸ ਠੀਕ ਆ। ਇਹ ਗੱਲ ਗੱਲ ਤੇ ਸੋਸ਼ਲ ਮੀਡੀਆ, ਬਾਈ, ਸੋਸ਼ਲ ਮੀਡੀਆ ਵਾਲੀ ਖਬਰਾਂ ਤੋਂ ਨਾ ਜਿੰਨਾ ਬਚੋਗੇ ਉਨਾ ਹੀ ਸਫ਼ਰ ਵਧੀਆ ਰਹੋਗੇ। ਸਾਰਾ ਕੁਝ ਝੂਠ ਆ ਸੋਸ਼ਲ ਮੀਡੀਆ ਤੇ। ਕਿੰਨੇ ਕਿੰਨੇ ਸਾਲ ਪੁਰਾਣੀਆਂ ਗੱਡੀਆਂ ਦਿਖਾਈ ਜਾਂਦੇ ਆ, ਜਿਹੜੇ ਫੌਜੀ ਜਾਂਦੇ ਦਿਖਾਈ ਜਾਂਦੇ ਆ, ਉਹ ਵੀ ਜਿਹੜੇ ਹਨਾ, ਸਾਰੀਆਂ ਫੇਕ ਵੀਡੀਓ ਨੇ, ਉਹਨਾਂ ਤੇ ਵਿਸ਼ਵਾਸ ਨਾ ਕਰਿਓ। ਹਾਂ ਠੀਕ ਆ, ਫੌਜ ਦਾ ਆਪਣੀ ਦਾ ਕੰਮ ਆ, ਜੋ ਉਹਨਾਂ ਨੂੰ ਆਰਡਰ ਮਿਲਦੇ ਆ ਉਹਨਾਂ ਨੇ ਉਹ ਪੂਰੇ ਕਰਨੇ ਆ। ਤੇ ਪਰ ਕਿਸੇ ਦੀਆਂ ਸੋਸ਼ਲ ਮੀਡੀਆ ਤੇ ਤਾਂ ਬਿਲਕੁਲ ਵੀ ਯਕੀਨ ਨਾ ਕਰਿਓ, ਬਸ ਇੰਨਾ ਕੁ ਗੱਲ ਆ ਵੀ ਸੋਸ਼ਲ ਮੀਡੀਆ ਨੇ ਆਪਣੀ ਸਾਰੀ ਮੱਤ ਮਾਰੀ ਪਈ ਆ ਤੇ ਸੋਸ਼ਲ ਮੀਡੀਆ ਨੇ ਤਾਂ ਇੰਨਾ ਕੁ ਗੰਦ ਪਾਇਆ ਹੋਇਆ ਵਾ ਕਿ ਇਹਨਾਂ ਨੇ ਤਾਂ ਲੜਾਈ ਨੂੰ ਪਤਾ ਨਹੀਂ, ਜਿਨ੍ਹਾਂ ਨੇ ਲੜਾਈਆਂ ਦੇਖੀਆਂ ਨੇ ਉਹਨਾਂ ਨੂੰ ਪੁੱਛੋ ਵੀ ਲੜਾਈ ਹੁੰਦੀ ਕੀ ਆ, ਫੇਰ ਪਤਾ ਲੱਗੂ ਤੁਹਾਨੂੰ ਵੀ ਲੜਾਈ ਹੁੰਦੀ ਕੀ ਆ। ਤੇ ਜਿਹੜੇ ਵੀਰਾਂ ਨੂੰ, ਜਿਹੜੇ ਬਾਰਡਰ ਦੇ ਏਰੀਏ ਦੇ ਵਿੱਚ ਆਪਣੇ ਰਹਿੰਦੇ ਆ ਨਾ ਵੀਰ, ਉਹਨਾਂ ਨੂੰ ਪੁੱਛ ਕੇ ਦੇਖੋ ਵੀ ਘਰ ਖਾਲੀ ਕਰਨੇ ਕਿੰਨੇ ਔਖੇ ਆ। ਸਾਰੇ ਬਣੇ ਬਣਾਏ ਘਰਾਂ ਨੂੰ ਖਾਲੀ ਕਰਨਾ ਪੈ ਜਾਂਦਾ ਜਦੋਂ ਕੋਈ ਵੀ ਇਹੋ ਜਿਹੀ ਮਾੜੀ ਜਿਹੀ ਮੁਸੀਬਤ ਆਉਂਦੀ ਆ, ਠੀਕ ਨੀ? ਆਪਾਂ ਤਾਂ ਦੂਰ ਬੈਠੇ ਬਹੁਤ ਦੇਖ ਕੇ ਉਹ ਕਰਦੇ ਆ ਵੀ ਹਾਂ ਠੀਕ ਆ, ਲੜਾਈ ਲੱਗ ਜਵੇ, ਕੋਈ ਗਾਣੇ ਲਾਉਂਦਾ ਵਾ, ਕੋਈ ਉਹ ਕਰਦਾ। ਤੇ ਉਹਨਾਂ ਨੂੰ ਪੁੱਛ ਕੇ ਦੇਖੋ, ਸਾਰੀ ਜ਼ਿੰਦਗੀ ਲੱਗ ਜਾਂਦੀ ਹੈ ਇੱਕ ਘਰ ਬਣਾਉਣ ਨੂੰ।
ਠੀਕ ਆ, ਤੇ ਬੰਬ ਨਾਲ ਉੱਡਣ ਨੂੰ ਮਿੰਟ ਲੱਗਦਾ, ਜ਼ਿੰਦਗੀ ਤਬਾਹ ਹੋ ਜਾਂਦੀ ਹੈ, ਨਾ ਕੁਝ ਮਿਲੇ ਨਾ ਵਾਸਤਾ, ਠੀਕ ਨੀ? ਤੇ ਪਰ ਇਹੋ ਜਿਹੀਆਂ ਚੀਜ਼ਾਂ ਤੋਂ, ਅਫਵਾਹਾਂ ਤੋਂ ਬਚ ਕੇ ਰਹੋ ਵੀਰੇ, ਠੀਕ ਆ? ਆਪਣੀ ਫੌਜ ਨੇ ਜੋ ਕੰਮ ਕਰਨਾ ਉਹਨਾਂ ਨੇ ਕਰਨਾ, ਸਰਕਾਰ ਨੇ। ਤੇ ਹੋਇਆ ਵੀ ਜੋ ਹੋਇਆ ਗਲਤ ਹੋਇਆ, ਪਰ ਬਸ ਆਹ ਸੋਸ਼ਲ ਮੀਡੀਆ ਵਾਲੀਆਂ ਖਬਰਾਂ ਤੇ ਬਿਲਕੁਲ ਵਿਸ਼ਵਾਸ ਨਾ ਕਰਿਓ ਬਸ। ਉਸ ਤੋਂ ਬਿਨਾਂ ਜੋ ਕੁਝ ਮਰਜ਼ੀ ਕਰੀ ਚੱਲੋ, ਬਸ ਸੋਸ਼ਲ ਮੀਡੀਆ ਤੇ ਵਿਸ਼ਵਾਸ ਨਾ ਕਰਿਓ ਬਸ। ਇਹ ਸਾਰਾ ਕੁਝ ਫੇਕ ਆ, ਇਹ ਤਾਂ ਬੇਕਾਰ ਗੱਲਾਂ ਜੋ ਜਿੰਨੀਆਂ ਇਹ ਤੇ ਆ, ਉਹ ਬੇਕਾਰ ਗੱਲਾਂ ਸਾਰੀਆਂ ਕਰਦੇ ਆ। ਹੁਣ ਇੱਕ ਉਹ ਬੂਟਾਂ ਵਾਲਿਆਂ ਦਾ ਕਿੱਡਾ ਵੱਡਾ ਆਪਦੇ ਘਰ ਦਾ ਵਿਵਾਦ ਆ ਹਨਾ ਉਹਨਾਂ ਦੇ, ਵੀ ਯਾਰ ਤੁਸੀਂ ਘਰੇ ਬਹਿ ਕੇ ਨਿਬੇੜ ਲਓ, ਤੁਸੀਂ ਕੱਲੀ ਕੱਲੀ ਗੱਲ ਸੋਸ਼ਲ ਮੀਡੀਆ ਤੇ ਦੱਸੀ ਜਾਂਦੇ ਹੋ। ਕਿੰਨੇ ਬੁਰਾ ਲੱਗਦਾ ਯਾਰ ਤੁਹਾਡੇ ਘਰ ਦਾ ਵਿੱਚ। ਉਹ ਯਾਰ ਲੇਡੀਜ਼ ਵੀ ਆ, ਉਹ ਵੀ ਇੰਸਟਾਗ੍ਰਾਮ ਤੇ ਮੈਸੇਜ, ਇੰਸਟਾਗ੍ਰਾਮ ਤੇ ਰੀਲ ਪਾ ਕੇ ਕਹਿੰਦੀ ਆ, ਪੁਲਿਸ ਜੀ ਇਹਨਾਂ ਨੂੰ ਫੜ ਲਓ, ਇਹਨਾਂ ਨੂੰ ਆਹ ਕਰ ਲਓ, ਇਹਨਾਂ ਨੂੰ ਆਹ ਕਰ ਲਓ। ਯਾਰ ਇੰਨੇ ਕੁ ਲੋਕ ਫੇਮ ਦੇ ਭੁੱਖੇ ਆ, ਇੰਨੇ ਕੁ ਜ਼ਿਆਦੇ, ਬਾਹਲੇ ਜ਼ਿਆਦੇ ਫੇਮਾਂ ਦੇ ਭੁੱਖੇ ਹੋ ਗਏ ਲੋਕ। ਹੈਰਾਨੀ ਦੀ ਗੱਲ ਆ ਕਿ ਇੰਨੇ ਭੁੱਖੇ ਕਾਹਤੋਂ ਹੋ ਗਏ ਨਾ ਫੇਮ ਦੇ ਲੋਕ, ਕਿ ਕਿਉਂ ਨਹੀਂ ਬੰਦੇ ਦਾ, ਆਪਣੇ ਪਰਿਵਾਰ ਦਾ ਜਾਂ ਇੱਕ ਦੂਜੇ ਦੇ ਪਰਿਵਾਰ ਦਾ ਕਿਉਂ ਨਹੀਂ ਕਦਰ ਹੈਗੀ? ਜਮਾਂ ਹੀ ਖਤਮ ਕਰਤੀਆਂ ਕਹਾਣੀਆਂ ਉਹਨਾਂ ਨੇ ਤਾਂ, ਬਿਲਕੁਲ ਹੀ ਜ਼ੀਰੋ ਕਰਤਾ ਸਾਰਾ ਕੁਝ। ਤੇ ਬਸ ਸਮਝ ਨਹੀਂ ਆਉਂਦੀ ਵੀ ਕਿੱਥੇ ਜਾ ਕੇ ਇਹ ਚੀਜ਼ਾਂ ਖਤਮ ਹੋਣੀਆਂ। ਵੀ ਘੱਟੋ ਘੱਟ ਜਿਹੜੀ ਯਾਰ ਤੁਹਾਡੀ ਲੜਾਈ ਆ ਆਪਸ ਵਿੱਚ ਹੀ, ਉਹਨੂੰ ਸੋਸ਼ਲ ਮੀਡੀਆ ਤੇ ਤਾਂ ਨਾ ਲੈ ਕੇ ਆਓ। ਪਰਿਵਾਰਾਂ ਦੇ ਵਿੱਚ ਤੁਸੀਂ ਇੰਨਾ ਆਪਣੇ ਵਿੱਚ ਤੁਸੀਂ ਫਰਕ ਪਾਈ ਜਾਂਦੇ ਹੋ, ਠੀਕ ਆ, ਲੜਾਈਆਂ ਕਰੀ ਜਾਂਦੇ ਹੋ ਬਿਨਾਂ ਮਤਲਬ ਤੋਂ, ਕੀ ਫਾਇਦਾ ਦੱਸੋ? ਲਓ ਜੀ, ਹੋ ਗਿਆ ਕੰਮ ਕਾਮਯਾਬ ਪੂਰਾ ਮਿੱਟੀ ਦਾ, ਤੇ ਪੂਰੀ ਨਜ਼ਾਰੇਦਾਰ ਮਿੱਟੀ ਉਹ ਕਰਤੀ। ਇੱਕ ਹੋਰ ਬਾਹਲਾ ਵਧੀਆ ਹੋ ਜੂ ਜੇ ਆਪਾਂ ਮਾੜਾ ਰੋਟਾਵੇਟਰ ਫੇਰ ਦਈਏ। ਹਾਂ, ਰੋਟਾਵੇਟਰ ਫੇਰ ਦਈਏ, ਫੇਰ ਪੂਰੀ ਵਧੀਆ ਹੈ। ਹਾਂ, ਕੁਝ ਨਹੀਂ ਹੁੰਦਾ। ਥੋੜੀ ਬਰੀਕ ਹੋਰ ਆਪਾਂ ਨੂੰ ਕਰਨਾ ਪੈਣਾ। ਨਹੀਂ ਲੋੜ ਪੈਣੀ ਮਿੱਤਰ, ਉਹ ਪਤਾ ਕੀ ਆ, ਉਹ ਜਦੋਂ ਇਕੱਠੀ ਡਿੱਗੀ ਫੇਰ ਕੁਝ ਨਹੀਂ ਹੋਣਾ। ਇਹ ਕਿਹੜਾ ਉਹਦੇ ਵਿੱਚ ਅੜਨ ਲੱਗੀ ਆ ਥੱਲੇ? ਪੂਰੀ ਬਰੀਕ ਆ, ਦਿਖਾ ਦੇ ਉਰੇ। ਲੈ, ਪਾਊਡਰ ਤਾਂ ਹੈਗਾ, ਲੈ ਸਾਲੀ ਦੇਖ ਕਿੰਨੀ ਸੋਹਣੀ ਮਿੱਟੀ ਆ, ਲੈ ਦੇਖ। ਆਹ ਤਾਂ ਬਾਹਲੀ ਨਹੀਂ, ਜਦੋਂ ਇਹ ਇਕੱਠੀ ਡਿੱਗੀ ਟਰਾਲੀ 'ਚ ਨਾ, ਫੇਰ ਵਧੀਆ ਹੋ। ਚੱਲ ਜਾਣਾ।
ਰੋਜੂ, ਜਦੋਂ ਟਰਾਲੀ ਆਪਾਂ ਲਾਤੀ, ਟਰਾਲੀ 'ਚ ਇਕੱਠੀ ਡਿੱਗਣੀ ਆ, ਉਹ ਤੇ ਕੁਝ ਨਹੀਂ ਹੋਣਾ ਇਹਨੂੰ।
ਟਰਾਲੀ ਮੈਂ ਤਾਂ ਕਹਿੰਦਾ ਉਹ ਸਾਲੀ ਜਿਹੜੀ ਆਪਣੀ ਛੋਟੀ ਆ, ਉਹ ਲਾਇਆ ਕਰੀਏ।
ਨਹੀਂ, ਉਹ ਬੈੱਡ ਤੋਂ ਬਿਨਾਂ ਵਾਲੀ ਜਿਹੜੀ ਉੱਥੇ ਦਿੱਤੀ ਸੀ, ਕਮਲ ਹੁਣ ਪਾਉਣ ਚੱਲਿਆ, ਉਹੀ ਲੈ ਕੇ ਆਉਂਦਾ। ਇਹ ਆਪਾਂ ਪੱਖੇ ਦੇ ਨਾ ਉੱਪਰ ਲਵਾਤੀ ਜਾਲੀ ਪਤਲੀ, ਬਰੀਕ ਗਲੀ ਵਾਲੀ। ਆਹ ਦੇਖੋ, ਇਹ ਮੈਨੂੰ ਲੱਗਦਾ 10 ਨੰਬਰ ਜਾਲੀ ਕਹਿੰਦੇ ਇਹਨੂੰ। 10 ਨੰਬਰ ਜਾਲੀ ਉੱਪਰ ਲਵਾਤੀ ਤੇ ਥੱਲਿਓਂ ਕਰਤਾ ਬੰਦ, ਥੱਲੇ ਵਾਲੇ ਪਾਸਿਓਂ ਬੰਦ ਕਰਤਾ ਆਪਾਂ। ਥੱਲੇ ਚਾਦਰ ਲੱਗ ਗਈ ਇਹਦੇ। ਆਹ
ਕੀ ਕਰਦਾ?
ਮਿੱਟੀ ਦੇ ਥੱਲਿਓਂ ਬੰਦ, ਚਾਦਰ ਲਵਾਤੀ ਥੱਲੇ ਤੇ ਪੂਰਾ ਵਧੀਆ ਕੰਮ ਜਿਹਾ ਕਰਦਾ।
ਥੋੜੀ ਪੂਰੀਆਂ ਬਦਲਣੀਆਂ।
ਸਪੀਡ ਥੋੜੀ ਜਿਹੀ ਜ਼ਿਆਦਾ ਹੈ ਬਸ।
ਆਪਾਂ ਨੂੰ ਤਾਂ ਚਾਹੀਦਾ ਆਰਾਮ, ਹੌਲੀ ਹੌਲੀ ਚੱਲੀ ਜਾਵੇ।
ਪਿੱਤਰ, ਜਦੋਂ ਬੰਦਿਆਂ ਨੇ ਉਧਰੋਂ ਕੜਾਹੀਏ ਸਿੱਟਣੇ ਆ, ਫੇਰ ਉਧਰ ਮੂਹਰੇ ਢੇਰ ਲਾ ਦੂ, ਫੇਰ ਕੀ ਕਰਾਂਗੇ? ਸਪੀਡ ਦਾ ਮਾਲ ਤਾਂ ਪਾਉਣ ਵਾਲਾ ਚਾਹੀਦਾ ਨਾ ਟਰਾਲੀ 'ਚ।
ਇੱਕ ਵਾਰੀ ਸਵੇਰੇ ਪਤਾ ਲੱਗ ਜੂ, ਪੂਰਾ ਚੱਲੇ, ਪੂਰਾ ਚੱਲੇ।
ਹਾਂ।
ਵੀ ਹਾਂ, ਸਹੀ ਆ।